ਹੁਕਮ ਜੈ ਪੀਰਾਂ ਦੀ, ਜੈ ਸਾਈਆਂ ਦੀ। ਇੱਕ ਵਾਰ ਦੀ ਗੱਲ ਹੈ, ਮਜਨੂ ਆਪਣੀ ਲੈਲਾ ਦੀ ਭਾਲ ਦੇ ਵਿੱਚ ਉਸ ਨੂੰ ਲੱਭਣ ਵਾਸਤੇ ਤੁਰਿਆ ਹੋਇਆ ਸੀ। ਰਸਤੇ ਦੇ ਵਿੱਚ ਇੱਕ ਫਕੀਰ ਨਮਾਜ਼ ਅਦਾ ਕਰ ਰਿਹਾ ਸੀ, ਪਰ ਮਜਨੂ ਆਪਣੀ ਲੈਲਾ ਦੇ ਪਿਆਰ ਦੇ ਵਿੱਚ ਇੰਨਾ ਖੋਇਆ ਹੋਇਆ ਸੀ, ਉਸ ਦੇ ਅੱਗੇ ਉਹ ਨਿਕਲ ਜਾਂਦਾ ਹੈ ਔਰ ਜਿਹੜਾ ਫਕੀਰ ਹੈ ਉਹ ਉੱਠ ਕੇ ਖੜਾ ਹੋ ਜਾਂਦਾ ਹੈ ਔਰ ਉਸ ਨੂੰ ਕਹਿੰਦਾ ਹੈ ਵੀ ਤੈਨੂੰ ਨਹੀਂ ਪਤਾ, ਤੂੰ ਸਾਡੀ ਇਬਾਦਤ ਕਰ ਰਿਹਾ ਸੀ, ਅੱਲਾਹ ਪਾਕ ਦਾ ਧਿਆਨ ਕਰ ਰਿਹਾ ਸੀ, ਤੂੰ ਸਾਡੇ ਮੋਹਰਿਓਂ ਲੰਘ ਹੈ। ਔਰ ਉਸ ਗੱਲ ਦੇ ਉੱਤੇ ਮਜਨੂ ਉਸ ਨੂੰ ਕੀ ਜਵਾਬ ਦੇ ਰਿਹਾ ਹੈ? ਮਜਨੂ ਉਸ ਨੂੰ ਕਹਿੰਦਾ ਵੀ ਮੈਂ ਤਾਂ ਆਪਣੀ ਲੈਲਾ ਦੇ ਇਸ਼ਕ ਦੇ ਵਿੱਚ ਇੰਨਾ ਅੰਨਾ ਹੋ ਗਿਆ, ਉਹਨੂੰ ਲੱਭਣ ਦੀ ਭਾਲ ਦੇ ਵਿੱਚ ਇੰਨਾ ਮੈਂ ਖੋ ਗਿਆ, ਉਹਦੇ ਮੈਨੂੰ ਉਹਦੇ ਪਿਆਰ ਨੇ ਅੰਨਾ ਕਰ ਦਿੱਤਾ, ਪਰ ਤੇਰਾ ਜਿਹੜਾ ਆਪਣੇ ਮੁਰਸ਼ਦ ਦੇ ਨਾਲ ਇਸ਼ਕ ਸੀ ਉਹ ਤਾਂ ਬਹੁਤ ਕੱਚਾ ਆ, ਤੇਰਾ ਇਸ਼ਕ ਤਾਂ ਕੱਚਾ। ਇਹ ਗੱਲ ਸੁਣ ਕੇ ਫਕੀਰ ਬੜਾ ਹੈਰਾਨ ਹੋਇਆ, ਬੜਾ ਪਰੇਸ਼ਾਨ ਹੋਇਆ ਵੀ ਭਾਈ ਮੇਰਾ ਇਸ਼ਕ ਕਿੱਦਾਂ ਕੱਚਾ? ਫਿਰ ਮਜਨੂ ਨੇ ਉਸ ਨੂੰ ਦੱਸਿਆ ਵੀ ਤੇਰਾ ਇਸ਼ਕ ਇਸ ਕਰਕੇ ਕੱਚਾ, ਤੇਰੇ ਮੋਹਰੇ ਅਸੀਂ ਲੰਘੇ, ਤੇਰਾ ਖਿਆਲ ਤਾਂ ਆਪਣੀ ਪੀਰੋ ਮੁਰਸ਼ਿਦ ਵੱਲ ਹੈ ਵੱਲ ਹੈ ਹੀ ਨਹੀਂ, ਪਰ ਮੇਰਾ ਇਸ਼ਕ ਇੰਨਾ ਪੱਕਾ ਸੀ, ਮੈਨੂੰ ਨਹੀਂ ਪਤਾ ਲੱਗਾ ਵੀ ਤੂੰ ਨਮਾਜ਼ ਅਦਾ ਕਰ ਰਿਹਾ, ਮੈਂ ਤੇਰੇ ਮੋਹਰਿਓਂ ਲੰਘ ਗਿਆ। ਪਰ ਤੇਰਾ ਇਸ਼ਕ ਕੱਚਾ ਆ, ਕਿਉਂ? ਤੂੰ ਅੱਖਾਂ ਮੀਟੀਆਂ ਪਈਆਂ ਤਾਂ ਵੀ ਖਿਆਲ ਤੇਰਾ ਰੱਬ ਵੱਲ ਨਹੀਂ, ਖਿਆਲ ਤੇਰੀ ਸਾਡੇ ਪਿਆਰਾਂ ਦੀ ਜਿਹੜੀ ਇੱਕ ਸਾਡੀ ਜਿਹੜੀ ਗੜਗੜਾਹਟ ਹੁੰਦੀ ਆ ਉਹਦੇ ਤੋਂ ਹੀ ਤੂੰ ਉੱਠ ਪਿਆ, ਇੰਨਾ ਤੇਰਾ ਕੱਚਾ ਇਸ਼ਕ ਆ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਅਸੀਂ ਇੱਕ ਵੀਡੀਓ ਬਣਾਈ ਆ ਵੀ ਇਬਾਦਤ ਕਿੱਦਾਂ ਕਰਨੀ ਚਾਹੀਦੀ ਆ। ਉਹਦਾ ਇਸ ਵੀਡੀਓ ਦਾ ਤਰਕ ਦੇਖਣ ਵਾਸਤੇ ਅਸੀਂ ਇੱਕ ਪੂਰੀ ਵੀਡੀਓ ਬਣਾਈ ਆ, ਜਿਹੜੀ ਸਾਡੇ YouTube ਦੇ ਪੇਜ Darbar Peer Aalam Shah Wali ਸਾਡਾ YouTube ਦਾ ਪੇਜ ਹੈ ਔਰ ਮੈਂ ਗੱਦੀ ਨਸ਼ੀਨ ਦਰਬਾਰ ਪੀਰ ਬਾਬਾ ਆਲਮ ਸ਼ਾਹ ਵਲੀ। ਇਸ ਵੀਡੀਓ ਨੂੰ ਪੂਰਾ ਦੇਖਣ ਵਾਸਤੇ ਸਾਡੇ YouTube ਦੇ ਪੇਜ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਜਿਹੜੀ ਅਸੀਂ ਵੀਡੀਓ ਬਣਾਈ ਆ ਉਹਨੂੰ ਬਹੁਤ ਬਹੁਤ ਪਿਆਰ ਦਿਓ। ਅੱਲਾਹ ਪਾਕ ਆਪ ਸਭ ਨੂੰ ਖੁਸ਼ ਰੱਖੇ, ਘਰ ਦੇ ਵਿੱਚ ਤੁਹਾਡੇ ਖੁਸ਼ੀ ਬਖਸ਼ੇ, ਜੀਆਂ 'ਚ ਪਿਆਰ ਇਤਫਾਕ ਬਖਸ਼ੇ, ਕਮਾਈਆਂ 'ਚ ਬਰਕਤਾਂ ਬਖਸ਼ੇ। ਜੈ ਪੀਰ।